ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਲਈ ਜੋ ਰਸਤਿਆਂ ਦੇ ਵਿੱਚ ਦਰਸ਼ਨ ਕਰਨ ਸਮੇਂ ਸ਼ਰਾਬ ਦੇ ਠੇਕੇ, ਬੱਸ ਅੱਡੇ ਤੋਂ ਪਹਿਲਾਂ ਚੌਂਕ ਮਹਾਂ ਸਿੰਘ, ਹਾਲ ਗੇਟ ਤੇ ਮੱਛੀ ਮੰਡੀ ਦਾ ਬਾਜ਼ਾਰ ਅਤੇ ਥਾਣਾ ਬੀ ਡਿਵੀਜ਼ਨ ਦੇ ਲਾਗੇ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਕਹੀਆਂ ਵਾਲੇ ਬਾਜ਼ਾਰ ਦੇ ਥਾਣੀ ਲੰਗਰ ਹਾਲ ਨੂੰ ਜਾਣਾ, ਸਰਾਂ ਨੂੰ ਜਾਣਾ, ਥਾਣਾ ਬੀ ਡਿਵੀਜ਼ਨ ਤੋਂ ਲਿਖਿਆ ਬਿੱਲਾ ਮੀਟ ਵਾਲਾ, ਰਾਜੂ ਮੀਟ ਵਾਲਾ, ਬੋਬੀ ਮੀਟ ਵਾਲਾ, ਭਾਈ ਸਾਹਿਬ ਮੀਟ ਵਾਲਾ, ਜਿੰਮੀ ਮੀਟ ਵਾਲਾ, ਹਲਾਲ ਮੀਟ ਵਾਲਾ, ਅਨੇਕਾਂ ਹੀ ਮੀਟ ਦੀਆਂ, ਸ਼ਰਾਬ ਦੇ ਠੇਕੇ, ਪਾਨ ਬੀੜੀ ਦੀਆਂ ਦੁਕਾਨਾਂ ਜਿਹੜੀਆਂ ਬੱਸ ਅੱਡੇ ਤੋਂ ਹੀ ਜਿਹੜੀਆਂ ਸੰਗਤਾਂ ਦੀ ਸ਼ਰਧਾ ਨੂੰ ਸੱਟ ਮਾਰੀਆਂ ਹਨ। ਤੇ ਹਿੰਦੂਆਂ ਦਾ ਤੀਰਥ ਹੈ ਦੁਰਗਿਆਣਾ ਮੰਦਿਰ, ਉਹਦੇ ਲਾਗੇ ਵੀ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ ਸੰਗਤਾਂ ਦੀ ਸ਼ਰਧਾ ਨੂੰ ਸੱਟ ਮਾਰਦੀਆਂ ਹਨ। ਅਸੀਂ ਜਲਦੀ ਹੀ ਚੌਂਕ ਮਹਾਂ ਸਿੰਘ ਦੇ ਵਿੱਚ ਸਮਾਜ ਸੁਧਾਰ ਸੰਸਥਾ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਪੱਕਾ ਮੋਰਚਾ ਜਿਹੜਾ ਲਾਇਆ ਜਾ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਦੁਕਾਨਾਂ ਖੋਲ੍ਹਣ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੁਕਾਨਾਂ ਦੀ ਜਗ੍ਹਾ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ ਜਿਹੜੀਆਂ ਸ਼ਹਿਰ ਤੋਂ ਵੱਖਰੀ ਮਾਰਕੀਟ ਬਣਾਈ ਜਾਵੇ। ਗੁਰੂ ਮਹਾਰਾਜ ਦੇ ਦਰਸ਼ਨਾਂ ਦੇ ਲਈ ਜੋ ਸਵਰਗਾਂ ਦੇ ਘਰ ਦੇਸ਼ ਵਿਦੇਸ਼ ਤੋਂ ਸੰਗਤਾਂ ਹਵਾਈ ਜਹਾਜ਼ਾਂ ਰਾਹੀਂ, ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ ਪਹੁੰਚ ਰਹੀਆਂ ਹਨ, ਉਹਨਾਂ ਦੀ ਸ਼ਰਧਾ ਨੂੰ ਸੱਟ ਵੱਜਦੀ ਹੈ। ਪਹਿਲ ਦੇ ਆਧਾਰ ਤੇ ਇਹਨਾਂ ਦੁਕਾਨਾਂ ਨੂੰ ਇੱਥੋਂ ਬੰਦ ਕੀਤਾ ਜਾਵੇ। ਸੁੰਦਰ ਚੌਂਕ ਮਹਾਂ ਸਿੰਘ ਦੇ ਵਿੱਚ ਸੁੰਦਰ ਸੁਨਹਿਰੀ ਗੇਟ ਬਣਾਇਆ ਜਾਵੇ, ਠੰਡੇ ਜਲ ਦੀਆਂ ਛਬੀਲਾਂ ਲਾਈਆਂ ਜਾਣ ਅਤੇ ਸੜਕਾਂ ਜਿਹੜੀਆਂ ਵਧੀਆ ਪ੍ਰੀਮਿਕਸ ਪਾ ਕੇ ਬਣਾਈਆਂ ਜਾਣ ਅਤੇ ਗੰਦਗੀ ਦੀਆਂ ਜੋ ਢੇਰ ਲੱਗੇ ਹੋਏ ਹਨ, ਰੋਜ਼ਾਨਾ ਹੀ 24 ਘੰਟੇ ਜਿਹੜੇ ਇੱਥੇ ਸਮੂਹ ਮੁਲਾਜ਼ਮ ਕਾਰਪੋਰੇਸ਼ਨ ਵੱਲੋਂ ਲਾਏ ਜਾਣ, ਤਾਂ ਜੋ ਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਇਹ ਸਵਰਗਾਂ ਦੇ ਘਰ ਦਰਸ਼ਨ ਕਰਨ ਆ ਰਹੀਆਂ ਹਨ, ਉਹਨਾਂ ਨੂੰ ਬੱਸ ਅੱਡੇ ਤੋਂ, ਰੇਲਵੇ ਸਟੇਸ਼ਨ ਤੋਂ ਹੀ ਜਿਹੜਾ ਸਵਰਗਾਂ ਦਾ ਜਿਹੜਾ ਘਰ ਨਜ਼ਰ ਆਵੇ। ਜੇਕਰ ਜ਼ਿਲ੍ਹਾ ਪ੍ਰਸ਼ਾਸਨ ਨੇ ਇਸ ਵੱਲ ਤਵੱਜੋ ਨਾ ਦਿੱਤੀ ਤੇ ਜਲਦੀ ਹੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਪੱਕਾ ਮੋਰਚਾ ਚੌਂਕ ਮਹਾਂ ਸਿੰਘ 'ਚ ਲਾਇਆ ਜਾਵੇਗਾ, ਜਿਹਦੀ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।